ਕਿੰਨੀ ਹਾਈਟ ਹੋਏਗੀ, ਕਿੰਨੇ ਲੰਬੇ ਮਾਤਾ ਭਾਗ ਕੌਰ ਜੀ ਹੋਣਗੇ ਕਿ ਉਹ ਪੰਜਾਹ ਕਿਲੋ ਦਾ weight ਸੀ ਇਸ ਬੰਦੂਕ ਦਾ। ਔਰ ਦੇਖੋ ਬਾਰਾਂ ਫੁੱਟ ਲੰਬੀ ਇਹ ਬੰਦੂਕ ਹੈ। ਔਰ ਇਹ ਜਿਹੜੀਆਂ ਆਸ-ਪਾਸ ਤੁਸੀਂ ਬੰਦੂਕਾਂ ਦੇਖ ਸਕਦੇ ਹੋ, ਇਹ ਚਾਲੀ ਮੁਕਤੇ ਜਿਨ੍ਹਾਂ ਨੇ ਜੰਗ ਦੇ ਮੈਦਾਨ ਦੇ ਵਿੱਚ ਸ਼੍ਰੀ ਮੁਕਤਸਰ ਸਾਹਿਬ ਦੀ ਪਾਵਨ ਧਰਤੀ ਤੇ ਖਿਦਰਾਣੇ ਦੀ ਢਾਬ ਤੇ ਸ਼ਹੀਦੀਆਂ ਪਾ ਦਿੱਤੀਆਂ।
ਜਦੋਂ ਅਨੰਦਪੁਰ ਸਾਹਿਬ ਵਿਖੇ ਚਾਲੀ ਸਿੰਘਾਂ ਨੇ ਗੁਰੂ ਮਹਾਰਾਜ ਨੂੰ ਬੇਦਾਵੇ ਕੀਤੇ ਸੀ, ਤੁਸੀਂ ਸਾਡੇ ਗੁਰੂ ਨਹੀਂ, ਅਸੀਂ ਤੁਹਾਡੇ ਸਿੱਖ ਨਹੀਂ। ਤੇ ਮਾਤਾ ਜੀ ਨੇ ਚਾਲੀ ਸਿੰਘਾਂ ਨੂੰ ਤਾਣਾ ਮਾਰਿਆ, ਤੁਸੀਂ ਚੂੜੀਆਂ ਪਾਓ ਤੇ ਘਰ ਬਹਿ ਕੇ ਰੋਟੀਆਂ ਪਕਾਓ, ਅਸੀਂ ਤੁਰਕਾਂ ਦੇ ਮੁਗਲਾਂ ਦੇ ਨਾਲ ਯੁੱਧ ਕਰਾਂਗੇ।
ਇਹ ਮਾਤਾ ਭਾਗ ਕੌਰ ਜੀ ਦਾ ਤਪ ਸਥਾਨ ਹੈ, ਜਿੱਥੇ ਮਾਤਾ ਭਾਗ ਕੌਰ ਜੀ ਨੇ ਛੇ ਸਾਲ ਤਪੱਸਿਆ ਕੀਤੀ ਤੇ ਇਸ ਸਥਾਨ ਤੇ ਹੀ ਫਿਰ ਮਾਤਾ ਜੀ ਵੀ ਅਕਾਲ ਚਲਾਣਾ ਕਰ ਗਏ। ਇਹ ਵੀ ਪੁਰਾਤਨ ਸ਼ਸਤਰ ਤੁਸੀਂ ਦੇਖ ਸਕਦੇ ਹੋ ਔਰ ਇਸ ਸਥਾਨ ਤੇ ਉਹ ਸਾਰੇ ਹੀ ਸ਼ਸਤਰ ਮੌਜੂਦ ਨੇ। ਹਜੂਰ ਸਾਹਿਬ ਦੀ ਪਾਵਨ ਧਰਤੀ ਤੇ ਇਹ ਸਥਾਨ ਵੀ ਬਣਿਆ ਹੋਇਆ, ਜਦੋਂ ਵਿਰਲੇ ਹੀ ਸੰਗਤ ਇੱਥੇ ਦਰਸ਼ਨ ਦੀਦਾਰੇ ਕਰਦੀ ਹੈ। ਸੰਗਤ ਜੀ, ਤਖਤ ਸ੍ਰੀ ਹਜੂਰ ਸਾਹਿਬ ਪਹੁੰਚੇ ਹੋਏ ਆ ਤੇ ਉਸ ਸਥਾਨ ਤੇ ਮੌਜੂਦ ਆ ਜਿੱਥੇ ਮਾਤਾ ਭਾਗ ਕੌਰ ਜੀ ਨੇ ਛੇ ਸਾਲ ਤਪ ਕੀਤਾ ਤੇ ਜਿੱਥੇ ਮਾਤਾ ਭਾਗ ਕੌਰ ਜੀ ਦੀ ਬਾਰਾਂ ਫੁੱਟ ਲੰਬੀ ਬੰਦੂਕ ਇੱਥੇ ਪਈ ਹੋਈ ਆ ਔਰ ਉਹਨਾਂ ਚਾਲੀ ਮੁਕਤਿਆਂ ਦੇ ਪੁਰਾਤਨ ਸ਼ਸਤਰ ਵੀ ਇਸ ਸਥਾਨ ਤੇ ਮੌਜੂਦ ਆ। ਤੇ ਇਸ ਸਥਾਨ ਤੇ ਹੀ ਪੰਜ ਪਿਆਰੇ ਸਾਹਿਬਾਨਾਂ ਦੇ ਵਿੱਚੋਂ ਦੋ ਪਿਆਰੇ ਭਾਈ ਦਇਆ ਸਿੰਘ ਜੀ ਤੇ ਭਾਈ ਧਰਮ ਸਿੰਘ ਜੀ ਦਾ ਅੰਗੀਠਾ ਸਾਹਿਬ ਵੀ ਮੌਜੂਦ ਹੈ। ਗੁਰੂ ਸਾਹਿਬ ਜੀ ਦੇ ਨਾਲ ਭਾਈ ਧਰਮ ਸਿੰਘ ਜੀ ਤੇ ਭਾਈ ਦਇਆ ਸਿੰਘ ਜੀ, ਮਾਤਾ ਭਾਗ ਕੌਰ ਜੀ ਸੱਚਖੰਡ ਸ੍ਰੀ ਹਜੂਰ ਸਾਹਿਬ ਨਾਲ ਹੀ ਚੱਲ ਕੇ ਆਉਂਦੇ ਨੇ ਤੇ ਸੰਗਤਾਂ ਇੱਥੇ ਦਰਸ਼ਨ ਦੀਦਾਰੇ ਕਰਦੀਆਂ ਨੇ। ਪਹਿਲਾਂ ਤੁਸੀਂ ਦਰਸ਼ਨ ਕਰੋ ਪੁਰਾਤਨ ਸ਼ਸਤਰਾਂ ਦੇ। ਮਾਤਾ ਭਾਗ ਕੌਰ ਜੀ ਦੀ ਕਿੰਨੀ ਹਾਈਟ ਹੋਏਗੀ, ਕਿੰਨੇ ਲੰਬੇ ਮਾਤਾ ਭਾਗ ਕੌਰ ਜੀ ਹੋਣਗੇ ਕਿ ਉਹ ਪੰਜਾਹ ਕਿਲੋ ਦਾ weight ਸੀ ਇਸ ਬੰਦੂਕ ਦਾ। ਔਰ ਦੇਖੋ ਬਾਰਾਂ ਫੁੱਟ ਲੰਬੀ ਇਹ ਬੰਦੂਕ ਹੈ ਜਿਹੜੀ ਮਾਤਾ ਭਾਗ ਕੌਰ ਜੀ ਆਪਣੇ ਮੋਢੇ ਤੇ ਰੱਖ ਕੇ ਆਪ ਚਲਾਇਆ ਕਰਦੇ ਸੀ। ਇਹ ਪੁਰਾਤਨ ਤਸਵੀਰਾਂ ਮਾਤਾ ਭਾਗ ਕੌਰ ਜੀ ਦੀਆਂ। ਔਰ ਇਹ ਜਿਹੜੀਆਂ ਆਸ-ਪਾਸ ਤੁਸੀਂ ਬੰਦੂਕਾਂ ਦੇਖ ਸਕਦੇ ਹੋ, ਇਹ ਚਾਲੀ ਮੁਕਤੇ ਜਿਨ੍ਹਾਂ ਨੇ ਜੰਗ ਦੇ ਮੈਦਾਨ ਦੇ ਵਿੱਚ ਸ਼੍ਰੀ ਮੁਕਤਸਰ ਸਾਹਿਬ ਦੀ ਪਾਵਨ ਧਰਤੀ ਤੇ ਖਿਦਰਾਣੇ ਦੀ ਢਾਬ ਤੇ ਸ਼ਹੀਦੀਆਂ ਪਾ ਦਿੱਤੀਆਂ ਤੇ ਗੁਰੂ ਸਾਹਿਬ ਜੀ ਨੂੰ ਦਿੱਤਾ ਹੋਇਆ ਬੇਦਾਵਾ ਵੀ ਪੜਵਾ ਕੇ ਟੁੱਟੀ ਗੰਢ ਲਈ। ਤੇ ਅੱਜ ਉਹਨਾਂ ਦੇ ਪੁਰਾਤਨ ਸ਼ਸਤਰ ਇਸ ਸਥਾਨ ਤੇ ਮੌਜੂਦ ਆ। ਸੰਗਤਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਦਰਸ਼ਨ ਦੀਦਾਰੇ ਕਰਦੀਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਥਾਨ ਗੁਰਦੁਆਰਾ ਮਾਤਾ ਭਾਗੋ ਜੀ ਦਾ ਹੈ ਜੀ। ਮਾਤਾ ਭਾਗੋ ਦਾ ਪਿੰਡ ਝਬਾਲ, ਤਰਨਤਾਰਨ, ਜ਼ਿਲ੍ਹਾ ਅੰਮ੍ਰਿਤਸਰ। ਜਦੋਂ ਅਨੰਦਪੁਰ ਸਾਹਿਬ ਵਿਖੇ ਚਾਲੀ ਸਿੰਘਾਂ ਨੇ ਗੁਰੂ ਮਹਾਰਾਜ ਨੂੰ ਬੇਦਾਵੇ ਕੀਤੇ ਸੀ, ਤੁਸੀਂ ਸਾਡੇ ਗੁਰੂ ਨਹੀਂ, ਅਸੀਂ ਤੁਹਾਡੇ ਸਿੱਖ ਨਹੀਂ। ਤੇ ਮਾਤਾ ਜੀ ਨੇ ਚਾਲੀ ਸਿੰਘਾਂ ਨੂੰ ਤਾਣਾ ਮਾਰਿਆ, ਤੁਸੀਂ ਚੂੜੀਆਂ ਪਾਓ ਤੇ ਘਰ ਬਹਿ ਕੇ ਰੋਟੀਆਂ ਪਕਾਓ, ਅਸੀਂ ਤੁਰਕਾਂ ਦੇ ਮੁਗਲਾਂ ਦੇ ਨਾਲ ਯੁੱਧ ਕਰਾਂਗੇ। ਉਸ ਤਾਣੇ ਔਰ ਮਿਹਣੇ ਦੇ ਉੱਪਰ ਚਾਲੀ ਸਿੱਖ ਸਰਦਾਰ ਮੁਕਤਸਰ ਦੇ ਜੰਗ ਵਿੱਚ ਸ਼ਹੀਦੀ ਪ੍ਰਾਪਤ ਕੀਤੀ ਹੈ।
ਸਭ ਤੋਂ ਵੱਡੀ ਰਾਈਫਲ ਮਾਤਾ ਭਾਗੋ ਜੀ ਦੀ ਆਪਣੇ ਹੱਥਾਂ ਦੀ ਬੰਦੂਕ ਹੈ, ਸਾਢੇ ਬਾਰਾਂ ਫੁੱਟ ਲੰਬੀ, ਪੰਜਾਹ ਕਿਲੋ ਭਾਰ। ਮਾਤਾ ਭਾਗੋ ਜੀ ਆਪਣੇ ਮੋਢੇ ਤੇ ਰੱਖ ਕੇ ਆਪ ਚਲਾਉਂਦੇ ਸੀ। ਜਿਹੜੇ ਨਾਲ ਦੇ ਨਿੱਕੇ ਤੋੜੇ ਦਾ ਬੰਦੂਕਾਂ ਨੇ, ਉਹ ਵੀ ਚਾਲੀ ਸਿੰਘਾਂ ਦੇ ਹੈਗੇ। ਇਹ ਜਿਹੜੇ ਕੋਈ ਸ਼ਸਤਰ ਹੈਗੇ, ਇਹ ਵੀ ਚਾਲੀ ਸਿੰਘਾਂ ਦੇ ਹੈਗੇ। ਸਵਾ ਮਣ ਭਾਰ ਤਾਂਬੇ ਦੀ ਤੋਪ ਹੈਗੀ ਗੱਡੇ ਤੇ ਚਲਾਉਣ ਵਾਲੀ। ਇਹਨਾਂ ਸ਼ਸਤਰਾਂ ਦੇ ਨਾਲ ਅਤੇ ਇਹਨਾਂ ਰਾਈਫਲਾਂ ਦੇ ਨਾਲ ਮਾਤਾ ਜੀ ਅਤੇ ਚਾਲੀ ਸਿੰਘਾਂ ਨੇ ਮੁਕਤਸਰ ਦਾ ਜੰਗ ਫਤਿਹ ਕੀਤਾ ਜੀ। ਤੁਰਕਾਂ ਦਾ, ਮੁਗਲਾਂ ਦਾ ਨਾਸ਼ ਕੀਤਾ। ਮਾਤਾ ਜੀ ਦੇ ਨਾਲ ਪੰਜ ਸੌ ਸਿੰਘ, ਪੰਜ ਸੌ ਪਠਾਨ, ਬਹਾਦਰ ਸ਼ਾਹ ਬਾਦਸ਼ਾਹ ਗੁਰੂ ਸਾਹਿਬ ਜੀ ਦੇ ਨਾਲ ਇੱਥੇ ਆਏ। ਪੰਜ ਪਿਆਰੇ ਵਿੱਚੋਂ ਦੋ ਪਿਆਰੇ ਭਾਈ ਦਇਆ ਸਿੰਘ ਜੀ ਤੇ ਭਾਈ ਧਰਮ ਸਿੰਘ ਜੀ, ਉਹ ਵੀ ਮਾਤਾ ਜੀ ਅਤੇ ਮਹਾਰਾਜ ਜੀ ਦੇ ਨਾਲ ਆਏ ਨੇ। ਇਹ ਮਾਤਾ ਜੀ ਦਾ ਤਪਸਥਾਨ ਹੈ ਜੀ। ਇੱਥੇ ਬੈਠ ਕਰ ਮਾਤਾ ਜੀ ਨੇ ਛੇ ਸਾਲ ਛੇ ਮਹੀਨੇ ਛੇ ਘੜੀਆਂ ਤਾਈਂ ਤਪੱਸਿਆ ਕੀਤੀ ਹੈ ਜੀ। ਇਹ ਇੱਥੋਂ ਦਾ ਇਤਿਹਾਸ ਹੈ ਜੀ।
ਆਪ ਜੀ ਵੀ ਦਰਸ਼ਨ ਕਰੋ, ਇਹ ਮਾਤਾ ਭਾਗ ਕੌਰ ਜੀ ਦਾ ਤਪ ਸਥਾਨ ਹੈ, ਜਿੱਥੇ ਮਾਤਾ ਭਾਗ ਕੌਰ ਜੀ ਨੇ ਛੇ ਸਾਲ ਤਪੱਸਿਆ ਕੀਤੀ ਤੇ ਇਸ ਸਥਾਨ ਤੇ ਹੀ ਫਿਰ ਮਾਤਾ ਜੀ ਵੀ ਅਕਾਲ ਚਲਾਣਾ ਕਰ ਗਏ। ਇਹ ਤੁਸੀਂ ਮਾਤਾ ਭਾਗ ਕੌਰ ਜੀ ਦੀ ਤਸਵੀਰ ਦੇਖ ਸਕਦੇ ਹੋ। ਇੱਕ ਪਾਸੇ ਕਲਗੀਧਰ ਪਾਤਸ਼ਾਹ ਟਿੱਬੀ ਸਾਹਿਬ ਤੋਂ ਤੀਰਾਂ ਦੀ ਬੌਛਾਰ ਕਰਦੇ ਨੇ ਮੁਗਲਾਂ ਦੇ ਉੱਪਰ ਤੇ ਮਾਤਾ ਭਾਗ ਕੌਰ ਜੀ ਵੀ ਜੰਗ ਦੇ ਮੈਦਾਨ ਦੇ ਵਿੱਚ ਲੜਦੇ ਨੇ। ਇਹ ਬੰ ਇਹ ਤੁਸੀਂ ਤੋਪ ਦੇਖ ਸਕਦੇ ਹੋ, ਮੋਢੇ ਤੇ ਰੱਖ ਕੇ ਚਲਾਉਣ ਵਾਲੀ ਤੋਪ। ਇਹ ਪੁਰਾਤਨ ਸ਼ਸਤਰ, ਇਹ ਤੀਰ ਜੋ ਕਿ ਸਿੰਘਾਂ ਦੇ ਨਾਲ ਸਿੰਘਾਂ ਇਹ ਸਿੰਘ ਇਹਨਾਂ ਨਾਲ ਜੰਗਾਂ ਯੁੱਧ ਕਰਦੇ ਸੀ। ਇਹ ਵੀ ਪੁਰਾਤਨ ਸ਼ਸਤਰ ਤੁਸੀਂ ਦੇਖ ਸਕਦੇ ਹੋ ਔਰ ਇਸ ਸਥਾਨ ਤੇ ਉਹ ਸਾਰੇ ਹੀ ਸ਼ਸਤਰ ਮੌਜੂਦ ਨੇ। ਹਜੂਰ ਸਾਹਿਬ ਦੀ ਪਾਵਨ ਧਰਤੀ ਤੇ ਇਹ ਸਥਾਨ ਵੀ ਬਣਿਆ ਹੋਇਆ, ਜਦੋਂ ਵਿਰਲੇ ਹੀ ਸੰਗਤ ਇੱਥੇ ਦਰਸ਼ਨ ਦੀਦਾਰੇ ਕਰਦੀ ਹੈ। ਬਹੁਤੇ ਸੰਗਤ ਨੂੰ ਇਸ ਸਥਾਨ ਦਾ ਨਹੀਂ ਪਤਾ ਵੀ ਇਸ ਤਰ੍ਹਾਂ ਮਾਤਾ ਭਾਗ ਕੌਰ ਜੀ ਦਾ ਵੀ ਤੇ ਤਪ ਸਥਾਨ ਤੇ ਦੇਖੋ ਲਿਖਿਆ ਹੋਇਆ ਮਾਤਾ ਭਾਗ ਕੌਰ ਜੀ ਤੇ ਚਾਲੀ ਮੁਕਤਿਆਂ ਦੇ ਪੁਰਾਤਨ ਸ਼ਸਤਰ, ਨਾਲ ਹੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਦਸ਼ਮ ਪਾਤਸ਼ਾਹ ਜੀ ਗ੍ਰੰਥ ਤੇ ਨਾਲ ਸਰਬਲੋਹ ਗ੍ਰੰਥ ਜੀ ਦਾ ਵੀ ਪ੍ਰਕਾਸ਼ ਕੀਤਾ ਹੋਇਆ। ਸੋ ਇਸ ਸਥਾਨ ਤੇ ਹੋਰ ਵੀ ਇਤਿਹਾਸਿਕ ਸਥਾਨਾਂ ਦੇ ਦਰਸ਼ਨ ਕਰਵਾਵਾਂਗੇ। ਜੁੜੇ ਰਹੋ ਸੁਨੇਹਾ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।